ਅੱਜ ਗੱਲ ਕਰਾਂਗੇ ਉਸ ਮਹਾਨ ਪਾਵਨ ਅਸਥਾਨ ਦੀ, ਜਿਹਨੂੰ ਹਰ ਇੱਕ ਸਿੱਖ ਬੜੇ ਅਦਬ ਸਤਿਕਾਰ ਸਹਿਤ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਤੋਂ ਨਿਵਾਜਦਾ ਹੈ। ਇਹ ਸਿੱਖਾਂ ਦੀ ਸਰਵ ਉੱਚ ਸੰਸਥਾ ਹੈ, ਜਿੱਥੇ ਸਿੱਖਾਂ ਦੇ ਵਾਸਤੇ ਅਹਿਮ ਫੈਸਲੇ ਲਏ ਜਾਂਦੇ ਹਨ, ਸਿੱਖਾਂ ਵਾਸਤੇ ਅਹਿਮ ਹੁਕਮਨਾਮੇ ਜਾਰੀ ਕੀਤੇ ਜਾਂਦੇ। ਪਰ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਸ ਗੱਲ ਬਾਰੇ ਅਸੀਂ ਭਲੀ ਭਾਂਤ ਸਾਰੇ ਹੀ ਜਾਣੂ ਹਾਂ ਤੇ ਸਾਰੇ ਹੀ ਇਸ ਗੱਲ ਨੂੰ ਚੰਗੀ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਸੁਣਦੇ ਵੀ ਹਾਂ ਅਤੇ ਵਿਚਾਰਦੇ ਵੀ। ਪਰ ਇੱਥੇ ਗੱਲ ਬੇਨਤੀ ਜਿਹੜੀ ਕਰਨੀ ਹੈ ਕਿ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਿਉਂ ਕਰਨੀ ਤੇ ਅਕਾਲ ਤਖਤ ਸਾਹਿਬ ਦੇ ਸਿੱਖਾਂ ਨੂੰ ਨਿੱਜੀ ਤੌਰ ਤੇ ਇਹਦੇ ਕੀ ਫਾਇਦੇ ਹਨ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਜਦੋਂ ਸ਼ਹਾਦਤ ਹੋ ਜਾਂਦੀ ਹੈ, ਸਤਿਗੁਰੂ ਜੀ ਦੇ ਇੱਕ ਪਿਆਰੇ ਸਿੱਖ ਭਾਈ ਜੇਠਾ ਜੀ, ਇੱਕ ਸਿੱਖ ਬਾਬਾ ਜੇਠਾ ਜੀ ਹਨ ਜਿਹੜੇ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਮੇਂ ਵਿੱਚ ਹੋਏ। ਇੱਕ ਬਾਬਾ ਜੇਠਾ ਜੀ ਉਹ ਹਨ ਜਿਨ੍ਹਾਂ ਨੂੰ ਆਪਾਂ ਚੌਥੇ ਗੁਰਦੇਵ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਜੀ ਦੇ ਨਾਮ ਦੇ ਨਾਲ ਯਾਦ ਕਰਦੇ। ਸਤਿਗੁਰੂ ਪਾਤਸ਼ਾਹ ਜੀ ਦੇ ਸੇਵਕ ਮਹਾਰਾਜ ਜੀ ਦੇ ਸਿੱਖ ਬਾਬਾ ਜੇਠਾ ਜੀ ਗੁਰੂ ਅਰਜਨ ਸਾਹਿਬ ਜੀ ਦੇ ਨਾਲ ਲਾਹੌਰ ਜਾਂਦੇ ਹਨ। ਪੰਜ ਸਿੱਖ ਵੈਸੇ ਜਾਂਦੇ ਹਨ ਨਾਲ, ਪਰ ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦਾ ਅੱਖੀਂ ਡਿੱਠਾ ਹਾਲ ਜੋ ਵੇਖਿਆ ਸੀ ਨਾ, ਆ ਕੇ ਮਾਤਾ ਗੰਗਾ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਬਾਬਾ ਬੁੱਢਾ ਜੀ ਨੂੰ ਸੁਣਾਇਆ, ਉਹ ਸਨ ਭਾਈ ਜੇਠਾ ਜੀ। ਭਾਈ ਜੇਠਾ ਜੀ ਦੇ ਕੋਲੋਂ ਸ਼ਹਾਦਤ ਦੀ ਵਾਰਦਾਤ ਸੁਣੀ, ਸ਼ਹਾਦਤ ਦਾ ਸਾਰਾ ਜੋ ਉਹਨਾਂ ਨੇ ਅੱਖੀਂ ਡਿੱਠਾ ਹਾਲ ਸੀ ਸੁਣਿਆ ਤੇ ਮਹਾਰਾਜ ਪਾਤਸ਼ਾਹ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਵੀ ਸਿੱਖਾਂ ਦੀ ਇੱਕ ਆਪਣੀ ਸੁਪਰੀਮ ਪਾਵਰ ਹੋਣੀ ਚਾਹੀਦੀ ਹੈ, ਸਿੱਖਾਂ ਦੀ ਇੱਕ ਆਪਣੀ ਅਲੱਗ ਪਹਿਚਾਣ ਹੋਣੀ ਚਾਹੀਦੀ ਹੈ, ਸਿੱਖਾਂ ਦੀ ਇੱਕ ਆਪਣੀ ਸਰਵ ਉੱਚ ਸੰਸਥਾ ਹੋਣੀ ਚਾਹੀਦੀ ਹੈ, ਸਿੱਖਾਂ ਨੂੰ ਹੁਣ ਹਥਿਆਰਬੰਦ ਹੋ ਜਾਣਾ ਚਾਹੀਦਾ ਹੈ। ਸਿੱਖ ਜਿਹੜੇ ਹਨ ਇਹਨਾਂ ਦਾ ਆਪਣਾ ਰਾਜ ਹੋਵੇ, ਆਪਣੀ ਸ਼ਕਤੀ ਹੋਵੇ, ਆਪਣੀ ਪਾਵਰ ਹੋਵੇ, ਆਪਣਾ ਇਹਨਾਂ ਦਾ ਅਸਥਾਨ ਹੋਵੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ 11 ਸਾਲਾਂ ਦੀ ਉਮਰ ਵਿੱਚ ਗੁਰਿਆਈ ਦੀ ਜ਼ਿੰਮੇਵਾਰੀ ਸਾਂਭਦੇ ਹਨ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੋਂ ਬਾਅਦ ਗੁਰਿਆਈ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਉੱਪਰ ਆ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ 1606 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਆਰੰਭ ਕੀਤੀ। ਸਾਰੀ ਉਸਾਰੀ ਜਿਹੜੀ ਹੈ ਉਹ 1609 ਦੇ ਵਿੱਚ ਕੰਪਲੀਟ ਹੋ ਜਾਂਦੀ। ਇੱਥੋਂ ਹੀ ਮਹਾਰਾਜ ਹੋਣਾਂ ਨੇ ਫਿਰ ਹੁਕਮਨਾਮਿਆਂ ਬਾਰੇ ਬੇਨਤੀ ਕੀਤੀ, ਹੁਕਮਨਾਮੇ ਜਾਰੀ ਕੀਤੇ ਸਿੱਖਾਂ ਨੂੰ। ਹੁਕਮਨਾਮੇ ਜਾਰੀ ਕਰਕੇ ਸਿੱਖਾਂ ਨੂੰ ਕਿਹਾ ਵੀ ਤੁਹਾਡੇ ਕੋਲ ਪੈਸੇ ਦੀ ਕਮੀ ਨਹੀਂ ਹੈ, ਪਰ ਤੁਸੀਂ ਸੋਹਣੇ ਸ਼ਸਤਰ, ਸੋਹਣੇ ਹਥਿਆਰ, ਸੋਹਣੀ ਜਿਹੜੀ ਜਵਾਨੀ ਹੈ ਉਹ ਭੇਟ ਕਰਨ ਦੀ ਕਿਰਪਾ ਕਰੋ। ਸਿੱਖਾਂ ਨੇ ਗੁਰੂ ਸਾਹਿਬ ਦੇ ਹੁਕਮਾਂ ਨੂੰ ਸਵੀਕਾਰ ਕੀਤਾ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਏ। ਅਕਾਲ ਤਖਤ ਸਾਹਿਬ ਦੀ ਸਿਰਜਣਾ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਹੈ। ਇਹ।